ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ, ਕਾਟਨ ਦੇ ਸੂਟ ਨੇ ਜੀ। ਕਾਟਨ ਦੇ ਸੂਟ ਮੈਂ ਤੁਹਾਨੂੰ ਅੱਗੇ ਵੀ ਦਿਖਾਨੀ ਹੁੰਦੀ ਹਾਂ, ਮੈਂ ਪੰਦਰਾਂ ਸੌ ਦੇ ਦੋ ਵੀ ਦਿੱਤੇ ਨੇ ਕਾਟਨ ਦੇ ਸੂਟ। ਜਿਹੜੇ ਅੱਜ ਲੈ ਕੇ ਆਏ ਹਾਂ, ਇਹ ਵੀ ਹੈਗੇ ਤਾਂ ਕਾਟਨ ਦੇ ਸੂਟ ਨੇ ਤੇ ਕਾਟਨ ਦੇ ਦੁਪੱਟੇ ਨਾਲ ਹੀ ਨੇ, ਪਰ ਇਹਨਾਂ ਦਾ ਬ੍ਰਾਂਡ ਤੇ ਇਹਨਾਂ ਦਾ ਸਟੱਫ ਬਹੁਤ ਹੀ ਜ਼ਿਆਦਾ ਫਾਈਨ ਆ, ਕਿਉਂਕਿ ਥੋੜਾ ਜਿਹਾ ਪ੍ਰਾਈਸ ਅਪ ਆ ਜਾਂਦਾ, ਉਨਾ ਹੀ ਸਟੱਫ ਦੇ ਵਿੱਚ ਫਰਕ ਪੈ ਜਾਂਦਾ ਜੀ, ਆਪਾਂ ਨੂੰ ਸਭ ਨੂੰ ਪਤਾ, ਠੀਕ ਹੈ ਜੀ। ਤੇ ਬਹੁਤ ਸੋਹਣੇ ਸੂਟ ਨੇ, ਤੁਸੀਂ ਇਹਨਾਂ ਨੂੰ ਘਰ ਪਾ ਸਕਦੇ ਹੋ ਜਾਂ ਫਿਰ ਆਫਿਸ ਵੇਅਰ, ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੋਊਗਾ ਜੀ eight two eight three eight two eight three eight one number ਆ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਅੱਜ ਦੀ ਵੀਡੀਓ 'ਚ ਜੋ ਵੀ ਸੂਟ ਤੁਹਾਨੂੰ ਪਸੰਦ ਆਇਆ। ਕਲੈਕਸ਼ਨ ਬਹੁਤ ਪਿਆਰੀ ਜੀ ਆ, ਹੈਂਡ ਵਰਕ ਦੇ ਨਾਲ ਇਹਨਾਂ ਦੇ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ। ਨੈਕ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਹੋਣਗੇ ਸਾਰਿਆਂ ਦੇ। ਤੇ ਮੇਨ ਹੈਗਾ ਜੀ ਇਹਨਾਂ ਦਾ ਸਟੱਫ, ਉਹ ਤੁਹਾਨੂੰ ਵਧੀਆ ਮਿਲੇਗਾ ਸਾਰਾ ਤੇ ਲੈਂਥ ਵੀ ਪ੍ਰੋਪਰ ਮਿਲੇਗੀ। ਲੈਂਥ ਮੈਂ ਤੁਹਾਨੂੰ ਪਹਿਲਾਂ ਹੀ ਮੇਜ਼ਰ ਕਰਕੇ ਦੱਸ ਦਿੰਦੀ ਹਾਂ। ਸ਼ਰਟ ਲੈਂਥ ਹੈਗੀ ਆ ਜੀ ਸੰਤਾਲੀ ਐਂਡ ਹਾਫ, ਠੀਕ ਹੈ ਜੀ, ਸੰਤਾਲੀ ਇੰਚ ਸ਼ਰਟ ਦੀ ਲੈਂਥ ਆ। ਚਲੋ ਘੱਟ ਤਾਂ ਤੁਸੀਂ ਜਿੰਨੀ ਮਰਜ਼ੀ ਬਣਾ ਸਕਦੇ ਹੋ, ਪਰ ਕਿਸੇ ਦੀ ਘਟੇ ਨਾ। ਤੇ ਢਾਈ ਮੀਟਰ ਦੀ ਹੈਗੀ ਆ ਜੀ ਸਲਵਾਰ, ਠੀਕ ਹੈ ਜੀ। ਇਹ ਹੈਗੀ ਆ ਸਲਵਾਰ ਇਹਦੇ ਨਾਲ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਆ। ਮਤਲਬ ਜੇ ਤੁਸੀਂ ਰੋਜ਼ ਵੀ ਸੂਟ ਇੱਕ ਪਾਉਂਦੇ ਹੋ, ਇੱਕ ਧੋਂਦੇ ਹੋ, ਇਦਾਂ ਦੋ ਸੂਟਾਂ ਨੂੰ ਵੀ, ਤਾਂ ਇਹ ਇੱਕ ਸੂਟ ਇੱਕ ਗਰਮੀ ਪੂਰਾ ਤੁਹਾਡਾ ਸੂਟ ਇਹ ਪੈਸੇ ਵਸੂਲ ਕਰਕੇ ਜਾਏਗਾ। ਸਟੱਫ ਇੰਨਾ ਕੁ ਫਾਈਨ ਆ, ਇਹ ਨਹੀਂ ਹੈਗਾ ਕਿ ਇੱਕ ਦੋ ਧੋਆਂ ਦੇ ਵਿੱਚ ਖਰਾਬ ਹੋ ਜਾਣਗੇ। ਇੱਕ ਇੱਕ ਸੂਟ ਦੇ ਵਿੱਚ ਕਾਫੀ ਸਾਰੇ ਕਲਰ ਨੇ ਤੇ ਡਿਜ਼ਾਈਨਿੰਗ ਬਹੁਤ ਸਾਰੀ ਹੈ। ਮੈਂ ਤੁਹਾਨੂੰ ਸਾਰੀ ਦਿਖਾਵਾਂਗੀ ਜੀ ਇੱਕ ਇੱਕ ਸੂਟ ਖੋਲ ਕੇ, ਤੇ ਤੁਸੀਂ ਹੁਣ ਡਿਜ਼ਾਈਨ ਦੇਖ ਲਓ ਇਹਨਾਂ ਦੇ। ਪ੍ਰਾਈਸ ਹੈਗਾ ਜੀ ਸਾਢੇ ਗਿਆਰਾਂ ਸੌ ਅੱਜ ਦੇ ਸੂਟਾਂ ਦਾ ਤੇ ਸ਼ਿਪਿੰਗ ਰਹੂਗੀ ਅਲੱਗ ਤੋਂ ਸਾਰੇ ਸੂਟਾਂ ਦੀ, ਠੀਕ ਹੈ ਜੀ। ਸਾਢੇ ਗਿਆਰਾਂ ਸੌ ਪ੍ਰਾਈਸ ਆ, ਸ਼ਿਪਿੰਗ ਤੁਹਾਨੂੰ ਅਲੱਗ ਤੋਂ ਦੇਣੀ ਪਏਗੀ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਕਿਉਂਕਿ ਕਈ ਕਈ ਸਟੱਫ ਤਾਂ ਇਦਾਂ ਦਾ ਹੁੰਦਾ ਗਰਮੀ ਦਾ ਵੀ ਆਪਾਂ ਇੱਕ ਦੋ ਧੋਆਂ ਪਾਉਂਦੇ ਆ, ਸੂਟ ਖਰਾਬ, ਨਾਲ ਤਾਂ ਸਟਿਚਿੰਗ ਲਾਏ ਹੋਏ ਪੈਸਾ ਵੇਸਟ ਚਲੇ ਜਾਂਦਾ। ਤੇ ਇਹ ਜਿਹੜਾ ਸਟੱਫ ਆ ਬਹੁਤ ਸੋਹਣਾ ਹੈ। ਇਹ ਹੈਗੀ ਜੀ ਸਲਵਾਰ, ਠੀਕ ਹੈ। ਇਹ ਸ਼ਰਟ ਦੇ ਬਹੁਤ ਸੋਹਣਾ ਪੈਨਲ ਬਣਿਆ ਹੋਇਆ ਤੇ ਇਹ ਹੈਗਾ ਇਹਦਾ ਦੁਪੱਟਾ। ਡਬਲ ਵਨ ਫਾਈਵ ਜ਼ੀਰੋ ਇਹਨਾਂ ਦਾ ਪ੍ਰਾਈਸ ਰਹੂਗਾ ਜੀ, ਸ਼ਿਪਿੰਗ ਰਹੇਗੀ ਐਕਸਟਰਾ। ਤੇ ਕਲਰ ਆਪਸ਼ਨ ਦੇਖ ਲਓ ਇਸ ਡਿਜ਼ਾਈਨ ਦੇ, ਠੀਕ ਹੈ ਜੀ। Next design, ਇਹ ਹੈਗਾ ਜੀ ਨੈਕਸਟ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਵੀ, ਤੇ ਇਹਦੇ ਨਾਲ ਤੁਹਾਨੂੰ ਬਾਟਮ ਮਿਲ ਜੇਗੀ ਲਾਈਨਾਂ ਦੇ ਵਿੱਚ। ਇਹ ਵਾਲੀ ਸਲਵਾਰ ਆ, ਠੀਕ ਹੈ, ਢਾਈ ਢਾਈ ਮੀਟਰ ਦੀ ਕੱਟ ਆ। ਤੇ ਕੁਛ ਇੱਕ ਟਾਈਮ ਅਸੀਂ ਤੁਹਾਨੂੰ ਇਦਾਂ ਹੀ ਕਾਫੀ ਲੈਸ ਪ੍ਰਾਈਸ ਵਿੱਚ ਹੀ ਸੂਟ ਦਵਾਂਗੇ, ਕਿਉਂਕਿ ਕਾਫੀ ਸਾਰੇ ਫੋਨ ਆਈ ਜਾਂਦੇ ਆ, ਮੈਸੇਜ ਆਈ ਜਾਂਦੇ ਆ ਵੀ ਸਾਨੂੰ ਤਾਂ ਸੂਟ ਮਿਲਿਆ ਹੀ ਨਹੀਂ, ਨਾ ਸਾਡੇ ਬਜਟ ਵਿੱਚ ਨੇ ਜਿਹੜੇ ਤੁਸੀਂ ਸੂਟ ਦਿਖਾਏ ਆ। ਕੋਸ਼ਿਸ਼ ਕਰਦੇ ਆ ਜੀ, ਹਲੇ ਮਤਲਬ ਕੋਸ਼ਿਸ਼ ਨਹੀਂ ਹੈ, ਮੈਂ ਥੋੜਾ ਟਾਈਮ ਤੁਹਾਨੂੰ ਘੱਟ ਪ੍ਰਾਈਸ ਵਾਲੇ ਹੀ ਸੂਟ ਦਿਖਾਵਾਂਗੀ। ਹਾਂਜੀ, ਨੈਕਸਟ ਡਿਜ਼ਾਈਨ, ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ। ਜਿੱਦਾਂ ਮੈਂ ਇੱਕ ਸੂਟ ਇਹ ਖੋਲ ਕੇ ਦਿਖਾਨੀ ਆ, ਤਾਂ ਇਸ ਡਿਜ਼ਾਈਨ ਦੇ ਜਿੰਨੇ ਵੀ ਕਲਰ ਹੋਣਗੇ ਉਹਨਾਂ ਵਿੱਚ ਇਦਾਂ ਹੀ ਸਲਵਾਰਾਂ ਹੋਣਗੀਆਂ ਤੇ ਸੇਮ ਡਿਜ਼ਾਈਨ ਮਤਲਬ ਸਲਵਾਰਾਂ ਦਾ ਹੋਏਗਾ, ਸੇਮ ਡਿਜ਼ਾਈਨ ਹੋਏਗਾ ਜੀ ਸ਼ਰਟ ਦਾ। ਤਾਂ ਹੀ ਮੈਂ ਇੱਕ ਪੀਸ ਖੋਲ ਕੇ ਦਿਖਾ ਦਿੰਦੀ ਹਾਂ, ਬਾਕੀ ਦਿੰਦੀ ਹਾਂ ਤੁਹਾਨੂੰ ਕਲਰ ਆਪਸ਼ਨ। ਤੇ ਇਹ ਹੈਗਾ ਜੀ ਇਹਦਾ ਪ੍ਰਿੰਟਡ ਦੁਪੱਟਾ। ਦੁਪੱਟੇ ਤੁਹਾਨੂੰ ਲੰਮੇ ਚੌੜੇ ਮਿਲਣਗੇ ਕਾਟਨ ਦੇ ਸਾਰੇ ਸੂਟਾਂ ਦੇ ਨਾਲ। ਇਹਦੇ ਵਿੱਚ ਤੁਹਾਨੂੰ ਯੈਲੋ ਕਲਰ, ਗ੍ਰੇ ਤੇ ਪਿਸਤਾ ਸ਼ੇਡ ਮਿਲ ਜਾਏਗਾ ਜੀ, ਠੀਕ ਹੈ। ਨੈਕਸਟ ਦਿਖਾਉਂਦੇ ਆ, ਇਹ ਹੈਗਾ ਜੀ ਮਹਿੰਦੀ ਜਿਹਾ ਸ਼ੇਡ। ਇਹ ਲਾਈਨਿੰਗ ਸਲਵਾਰ ਹੈ ਇਸ ਦੀ। ਇਹਨਾਂ ਦੀ ਸਲਵਾਰਾਂ ਇੱਦਾਂ ਬਣਨਗੀਆਂ, ਲੰਬਾਈ ਵਾਲੇ ਪਾਸੇ ਨੂੰ ਇਹਦੀ ਲਾਈਨਿੰਗ ਆਏਗੀ। ਪੈਕਿੰਗ ਇਹਨਾਂ ਦੀ ਹੋਰ ਸਟਾਈਲ ਨਾਲ ਕੀਤੀ ਹੁੰਦੀ ਆ। ਇਹ ਹੈਗਾ ਜੀ ਸ਼ਰਟ ਦਾ ਡਿਜ਼ਾਈਨ, ਠੀਕ ਹੈ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਦੁਪੱਟੇ ਦਾ ਡਿਜ਼ਾਈਨ। ਜਿੱਦਾਂ ਗਰਮੀਆਂ 'ਚ ਫੇਸ ਵਗੈਰਾ ਕਵਰ ਕਰਨ ਵਾਸਤੇ ਵੀ ਬਹੁਤ ਵਧੀਆ ਸਟੱਫ ਹੈ ਇਹ। ਯੈਲੋ ਕਲਰ, ਕਲਰ ਤਕਰੀਬਨ ਸਿਮਿਲਰ ਜਿਹੇ ਹੀ ਰਹਿਣਗੇ, ਕਲਰਾਂ ਦਾ ਕੁਝ ਖਾਸ ਫਰਕ ਨਹੀਂ ਪਏਗਾ। ਡਿਜ਼ਾਈਨਿੰਗ ਮਿਲ ਜਾਏਗੀ ਜੀ ਤੁਹਾਨੂੰ ਅਲੱਗ-ਅਲੱਗ। ਨੈਕਸਟ ਹੈਗਾ ਜੀ ਇਹ ਡਿਜ਼ਾਈਨ, ਨੇਵੀ ਬਲੂ ਕਲਰ ਆ ਤੇ ਇਹਦੇ ਨਾਲ ਸਲਵਾਰ ਹੈਗੀ ਹੈ ਜਿਹੜੀ ਇਦਾਂ ਰਹੇਗੀ ਜ਼ਿਗਜ਼ੈਗ ਪ੍ਰਿੰਟ ਵਾਲੀ, ਠੀਕ ਹੈ। ਗਰਲਿਸ਼ ਲੁੱਕ ਦਾ ਸੂਟ ਆ। ਸਾਢੇ ਗਿਆਰਾਂ ਸੌ ਪ੍ਰਾਈਸ ਆ ਇਹਨਾਂ ਸਾਰੇ ਸੂਟਾਂ ਦਾ ਤੇ ਸ਼ਿਪਿੰਗ ਤੁਹਾਨੂੰ ਅਲੱਗ ਤੋਂ ਮਿਲੇਗੀ ਜੀ, ਅਲੱਗ ਤੋਂ ਕਰਨੀ ਪਏਗੀ। ਇਹ ਦੇਖੋ ਸਾਰਾ ਪਰਲਸ ਦਾ ਕੰਮ ਕੀਤਾ ਹੋਇਆ। ਸੇਮ ਦੇ ਵਿੱਚ ਤੁਹਾਨੂੰ ਬਲੈਕ ਕਲਰ ਮਿਲ ਜਾਏਗਾ। ਇਹ ਸਿਰਫ ਬਲੂ ਤੇ ਬਲੈਕ ਦੋਨਾਂ ਦੇ ਵਿੱਚ ਹੀ ਆਇਆ ਜਿਹੜਾ ਇਹ ਵਾਲਾ ਡਿਜ਼ਾਈਨ ਆ। Next design, ਇਹ ਵਾਲੀ ਮਿਲੇਗੀ ਜੀ ਸਲਵਾਰ ਤੁਹਾਨੂੰ ਪ੍ਰਿੰਟਡ ਲਾਈਨਿੰਗ, ਸ਼ਰਟ ਦਾ ਬਹੁਤ ਸੋਹਣਾ ਡਿਜ਼ਾਈਨ ਤੇ ਸਟੱਫ ਦੋਨੋਂ ਹੀ। ਨੈਕਸਟ ਹੈਗਾ ਜੀ ਦੁਪੱਟਾ ਇਹਦਾ ਬਾਟਿਕ ਪ੍ਰਿੰਟ ਦੇ ਉੱਪਰ, ਬਹੁਤ ਸੋਹਣਾ ਦੁਪੱਟਾ ਹੈ। ਕਲਰ ਪਿੰਕ, ਗ੍ਰੇ ਤੇ ਪਿਸਤਾ ਯੈਲੋ, ਇਹ ਸਾਰੀ ਕਲਰ ਆਪਸ਼ਨ ਆ। ਨੈਕਸਟ ਮਿਲੇਗਾ ਜੀ ਤੁਹਾਨੂੰ ਮੈਰੂਨ ਤੇ ਬਲੈਕ ਦੇ ਵਿੱਚ। ਇਸ ਡਿਜ਼ਾਈਨ ਸਿਰਫ ਦੋ ਹੀ ਕਲਰ ਆ। ਇਹ ਹੈਗੀ ਆ ਜੀ ਸਲਵਾਰ, ਠੀਕ ਹੈ, ਤੇ ਇਹ ਹੈਗਾ ਸ਼ਰਟ ਦਾ ਪ੍ਰਿੰਟ। ਨੈਕ ਤੇ ਵਰਕ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਵਰਕ ਹੈ। ਇਹਦੇ ਨਾਲ ਤੁਹਾਨੂੰ ਮਿਲੇਗਾ ਜੀ ਪ੍ਰਿੰਟਡ ਦੁਪੱਟਾ, ਐਦਾਂ ਪ੍ਰਿੰਟਡ ਦੁਪੱਟਾ ਸਾਰੇ ਬਹੁਤ ਸੋਹਣਾ ਜਿਹਾ। ਇਹ 'ਚ ਇੱਕ ਤੁਹਾਨੂੰ ਮੈਰੂਨ ਕਲਰ ਮਿਲ ਜਾਏਗਾ, ਬਲੈਕ ਸੇਮ ਆ ਤੇ ਮੈਰੂਨ ਵੀ ਸੇਮ ਆ। ਚਾਰ ਸੂਟ ਨੇ, ਦੋ ਮੈਰੂਨ, ਦੋ ਹੈਗੇ ਨੇ ਜੀ ਬਲੈਕ। ਨੈਕਸਟ ਦੇ ਰਹੀ ਹਾਂ ਤੁਹਾਨੂੰ solo design, sorry solo colour, design ਅਲੱਗ-ਅਲੱਗ ਆਣਗੇ। ਇਹ ਹੈਗਾ ਜੀ ਸਲਵਾਰ ਦਾ ਡਿਜ਼ਾਈਨ, ਇਹ ਐਦਾਂ ਬਣਨਗੀਆਂ ਸਲਵਾਰਾਂ ਲੰਬੇ ਲੋਟ ਨੂੰ। ਤੇ ਇਹ ਹੈਗੀ ਆ ਇਹਦੀ ਸ਼ਰਟ ਦੀ ਡਿਜ਼ਾਈਨਿੰਗ, ਬਹੁਤ ਪਿਆਰੀ ਜੀ। ਇਹ ਹੈਗਾ ਜੀ ਇਹਦਾ ਦੁਪੱਟਾ। ਇਸ ਕਲਰ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਦਿਖਾਣੇ ਆ। ਇੱਕ ਡਿਜ਼ਾਈਨ ਇਹ ਮਿਲ ਜਾਏਗਾ, ਇਹ ਵੀ ਡਿਜ਼ਾਈਨ ਬਹੁਤ ਸੋਹਣਾ। ਤੇ ਇਹਦੇ ਸਲਵਾਰ ਦਾ ਮੈਂ ਤੁਹਾਨੂੰ ਦਿਖਾ ਦਿੰਦੀ ਆ, ਇੱਦਾਂ ਲਾਈਨਿੰਗ ਵਾਲੀ ਰਹੂਗੀ ਜੀ ਸਲਵਾਰ, ਠੀਕ ਹੈ। ਪੈਕਿੰਗ ਬਹੁਤ ਸੋਹਣੀ ਹੋਈ ਵੀ ਹੈ ਸਾਰੇ ਸੂਟਾਂ ਦੀ। ਹੁਣ ਨੈਕਸਟ ਹੈਗਾ ਸੇਮ ਹੀ ਡਿਜ਼ਾਈਨ 'ਚ ਇਹ ਵਾਲਾ ਸਲਵਾਰ ਦਾ ਡਿਜ਼ਾਈਨ ਆ, ਠੀਕ ਹੈ। ਕਲਰ ਸੇਮ ਨੇ ਇਹਨਾਂ ਦੇ, ਘੇਰਿਆਂ ਤੇ ਵੀ ਪੱਟੀਆਂ, ਨੈਕ ਤੇ ਵੀ ਪੱਟੀਆਂ, ਬਹੁਤ ਸੋਹਣੇ ਡਿਜ਼ਾਈਨ ਆ। ਇਹ ਜੀ ਸਲਵਾਰ ਦਾ ਡਿਜ਼ਾਈਨ ਰਹੇਗਾ ਜੀ ਇਹ ਵਾਲਾ, ਇਹ ਸਲਵਾਰ ਦਾ ਡਿਜ਼ਾਈਨ, ਠੀਕ ਹੈ। ਇਹ ਸੀਗੇ ਸਾਰੇ ਬਹੁਤ ਪਿਆਰੇ ਜਿਹੇ ਸ਼ੇਡ ਤੇ ਤੇ ਕਾਫੀ ਡਿਮਾਂਡਡ। ਨੈਕਸਟ ਦਿਖਾਉਂਦੇ ਆ ਜੀ ਤੁਹਾਨੂੰ ਇਸ ਡਿਜ਼ਾਈਨ ਦੇ ਵਿੱਚ ਇਹ ਵਾਲੀ ਸਲਵਾਰ ਰਹੇਗੀ ਲਾਈਨਾਂ ਵਾਲੀ, ਬਹੁਤ ਸੋਹਣੀ ਜੀ, ਠੀਕ ਹੈ। ਇਹ ਹੈਗਾ ਸ਼ਰਟ ਦਾ ਡਿਜ਼ਾਈਨ, ਕਲਰ ਹੈਗਾ ਇਹ ਗ੍ਰੀਨ ਬਲੈਕ ਜਿਹਾ ਸ਼ੇਡ ਹੁੰਦਾ ਜਿਹੜਾ, ਵੈਸੇ ਤਾਂ ਬਲੈਕ ਹੀ ਆ। ਇਹ ਹੈਗਾ ਇਹਦਾ ਦੁਪੱਟਾ ਲੰਮਾ ਚੌੜਾ ਜਿਹਾ। ਇਹਦੇ ਵਿੱਚ ਤੁਹਾਨੂੰ ਇੱਕ ਮਿਲ ਜਾਏਗਾ ਬਲੈਕ ਦੇ ਨਾਲ ਦਾ ਸੇਮ, ਦੋ ਸੂਟ ਨੇ, ਇੱਕ ਹੈਗਾ ਜੀ ਇਹਦੇ ਵਿੱਚ ਇਹ ਨੇਵੀ ਬਲੂ, ਠੀਕ ਹੈ। ਇਹ ਵੀ ਸੂਟ ਬਹੁਤ ਪਿਆਰੇ ਆ। ਨੈਕਸਟ ਡਿਜ਼ਾਈਨ ਇਹ ਹੈਗਾ ਜੀ ਸਲਵਾਰ ਦਾ ਡਿਜ਼ਾਈਨ, ਠੀਕ ਹੈ। ਇਹ ਮਿਲ ਜਾਏਗਾ ਤੁਹਾਨੂੰ ਸ਼ਰਟ ਦਾ ਡਿਜ਼ਾਈਨ। ਢਾਈ ਢਾਈ ਮੀਟਰ ਦੀ ਕੱਟ ਪੂਰੀ ਆ ਤੇ ਦੁਪੱਟਾ ਵੀ ਲੰਮਾ ਚੌੜਾ, ਸਟੱਫ ਬਹੁਤ ਜ਼ਿਆਦਾ ਸੋਹਣਾ ਹੈ। ਸਾਢੇ ਗਿਆਰਾਂ ਸੌ ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ ਤੇ ਸ਼ਿਪਿੰਗ ਰਹੇਗੀ ਅਲੱਗ ਤੋਂ। ਜਿਨ੍ਹਾਂ ਨੇ ਸਾਢੇ ਗਿਆਰਾਂ ਸੌ ਪਵਾਏ ਆ ਜੀ, ਪੇਮੈਂਟ ਕਰਵਾਈ ਤਾਂ ਸਾਨੂੰ ਦੁਬਾਰਾ ਸ਼ਿਪਿੰਗ ਕਹਿ ਕੇ ਪਵਾਉਣੀ ਪਏਗੀ। ਸੋ ਰਿਕੁਐਸਟ ਆ, ਪੰਜਾਬ ਦੇ ਵਿੱਚ ਤੁਸੀਂ ਸ਼ਿਪਿੰਗ ਪੰਜਾਹ ਰੁਪੀਸ ਕਰਵਾ ਦਿਓ, ਅਦਰ ਸਟੇਟ ਪੁੱਛ ਕੇ ਕਰਵਾ ਲਿਓ ਜੀ। ਨੈਕਸਟ ਹੈਗਾ ਬਲੈਕ ਕਲਰ ਦੇ ਉੱਪਰ ਬਹੁਤ ਪਿਆਰਾ ਜਿਹਾ ਡਿਜ਼ਾਈਨ, ਇਹਦੇ ਨਾਲ ਹੀ ਡਾਟਸ ਵਾਲੀ ਬਲੈਕ ਸਲਵਾਰ, ਠੀਕ ਹੈ। ਨੈਕ ਦੇ ਉੱਪਰ ਬਹੁਤ ਸੋਹਣੇ ਵਰਕ ਨੇ ਸਾਰਿਆਂ ਦੇ, ਪਰਲਸ ਵਰਕ ਨੇ ਬਹੁਤ ਪਿਆਰੇ। ਦੇਖੋ ਜੀ ਦੁਪੱਟਾ ਕਿੰਨਾ ਸੋਹਣਾ ਦੁਪੱਟਾ ਹੈ। ਦੋ ਬਲੈਕ ਸੂਟ ਮਿਲ ਜਾਣਗੇ ਤੇ ਦੋ ਸੂਟ ਮਿਲ ਜਾਣਗੇ ਤੁਹਾਨੂੰ ਇਹ ਵਾਲੇ ਬਲੂ ਟੋਨ ਦੇ ਉੱਪਰ। ਨੈਕਸਟ ਡਿਜ਼ਾਈਨ, ਡਿਜ਼ਾਈਨ ਇੱਕ ਤੋਂ ਇੱਕ ਹੈ, ਕਲਰ ਵੀ ਬਹੁਤ ਸੋਹਣੇ ਸੋਹਣੇ ਆ ਸਾਰੇ। ਇਹਦੇ ਨਾਲ ਇਹ ਸਲਵਾਰ ਹੈ ਜੀ, ਬਹੁਤ ਪਿਆਰੀ ਜੀ ਡਾਟਸ ਵਾਲੀ, ਛੋਟੇ ਛੋਟੇ ਡਾਟਸ ਨੇ। ਮੈਚਿੰਗ ਸੂਟ ਨੇ ਅੱਜ ਦੇ ਸਾਰੇ। ਪਲੇਨ ਸਲਵਾਰ ਕਿਸੇ ਨਾਲ ਨਹੀਂ ਹੈਗੀ, ਜਿੱਦਾਂ ਹੀ ਨੈਕ ਦੇ ਉੱਪਰ ਬਣਿਆ ਹੋਇਆ ਤੇ ਸਲਵਾਰ ਦੇ ਕੱਪੜੇ ਦੇ ਨਾਲ ਬਣਿਆ ਹੋਇਆ। ਇਹ ਹੈਗਾ ਜਿਹੜਾ ਦੁਪੱਟਾ, ਇਹਦੇ ਕਲਰ ਦੇਖ ਲਓ, ਗ੍ਰੇ ਸ਼ੇਡ, ਮਸਟਰਡ ਤੇ ਬਹੁਤ ਪਿਆਰਾ ਜਿਹਾ ਕਲਰ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ ਵਾਈਟ ਬੇਸ ਦੇ ਉੱਪਰ। ਇਹ ਹੈਗਾ ਜੀ ਵਾਈਟ ਬੇਸ ਤੇ ਰਹਿਣਗੇ ਸੂਟ, ਕਲਰ ਬਹੁਤ ਸੋਹਣੇ ਆ ਸਾਰੇ। ਇਹਨਾਂ ਦੇ ਨਾਲ ਸਲਵਾਰਾਂ ਰਹਿਣਗੀਆਂ ਇਹ ਬਰੀਕ ਬਰੀਕ ਜ਼ਿਗਜ਼ੈਗ ਦੇ ਨਾਲ, ਠੀਕ ਹੈ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈ। ਨੈਕ ਦੇ ਉੱਪਰ ਸਾਰਾ ਬਹੁਤ ਪਿਆਰਾ ਜਿਹਾ ਪੈਨਲ ਬਣਿਆ ਹੋਇਆ ਤੇ ਨੀਚੇ ਘੇਰੇ ਤੇ ਵੀ ਪ੍ਰੋਪਰ ਪੈਨਲ ਹੈ। ਬਿਲਕੁਲ ਸੌਫਟ ਸਟੱਫ ਦੇ ਸੂਟ ਨੇ। ਇਹ ਹੈਗਾ ਇਹਦਾ ਦੁਪੱਟਾ ਪ੍ਰਿੰਟਡ, ਠੀਕ ਹੈ ਜੀ। ਕਲਰ ਜਿਹੜਾ ਵਿੱਚ ਵਾਲਾ ਬੇਸ ਉਹ ਵਾਈਟ ਰਹੇਗਾ, ਡਿਜ਼ਾਈਨ ਦੇ ਕਲਰ ਚੇਂਜ ਹੋ ਜਾਣਗੇ ਸਾਰੇ ਤੇ ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਡਿਜ਼ਾਈਨ ਇਹ ਹੈਗੀ ਹੈ ਸਲਵਾਰ, ਬਹੁਤ ਸੋਹਣਾ ਸਟੱਫ ਆ, ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਠੀਕ ਹੈ ਜੀ। ਦੇਖੋ ਸੂਟ, ਇਹਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ ਦੋ ਕਲਰਾਂ ਦੇ ਵਿੱਚ। Next design, ਇਹ ਹੈਗਾ ਜੀ ਸ਼ਰਟ ਦਾ ਬਹੁਤ ਸੋਹਣਾ ਜਿਹਾ ਪ੍ਰਿੰਟ ਤੇ ਇਹ ਹੈਗਾ ਇਹਦੀ ਸਲਵਾਰ ਦਾ ਪ੍ਰਿੰਟ, ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਜ਼ਿਗਜ਼ੈਗ ਦੀ ਤਰ੍ਹਾਂ। ਇਹ ਨੈਕ ਦੇ ਉੱਪਰ ਸਲਵਾਰ ਦੇ ਪ੍ਰਿੰਟ ਦਾ ਡਿਜ਼ਾਈਨ ਹੋਇਆ ਹੋਇਆ। ਤੇ ਇਹ ਹੈਗਾ ਜੀ ਦੁਪੱਟਾ। ਦੁਪੱਟੇ ਪੂਰੇ ਲੰਮੇ ਚੌੜੇ ਨੇ। ਤੁਸੀਂ ਇਹਨਾਂ ਦੇ ਡਿਜ਼ਾਈਨਰ ਪਾਕਿਸਤਾਨੀ ਸਲਵਾਰਾਂ ਵਾਲੇ ਸੂਟ ਬਣਵਾ ਸਕਦੇ ਹੋ, ਕਿਉਂਕਿ ਗਰਮੀ 'ਚ ਪਾਕਿਸਤਾਨੀ ਸਲਵਾਰ ਪਾਈ ਵੀ ਬਹੁਤ ਸੋਹਣੀ ਲੱਗਦੀ ਹੈ। ਪੈਂਟਾਂ ਬਣਵਾ ਸਕਦੇ ਹੋ, ਸਲਵਾਰ ਸੂਟ, ਸਟ੍ਰੇਟ ਸਲਵਾਰ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹਨਾਂ ਦੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਸੂਟ ਪਏ ਦੀ ਉਹ ਲੁੱਕ ਬਹੁਤ ਸੋਹਣੀ ਲੱਗਦੀ ਹੈ। ਵੀ ਨੈਕ ਬਣਿਆ ਹੋਇਆ ਜੀ ਵਰਕ ਦੇ ਨਾਲ, ਠੀਕ ਹੈ। ਨੀਚੇ ਵੀ ਪੱਟੀ ਆ, ਇਹ ਸਾਰਾ ਵਰਕ ਦੇ ਨਾਲ, ਲੇਸਿਸ ਦੇ ਨਾਲ ਆ, ਵੀ ਨੈਕ ਬਣਿਆ ਹੋਇਆ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਇਹ ਹੈਗਾ ਇਹਦੀ ਸਲਵਾਰ ਦਾ ਡਿਜ਼ਾਈਨ, ਠੀਕ ਹੈ। ਦੇਖੋ ਜੀ ਦੁਪੱਟਾ, ਕਲਰ ਦੇਖੋ ਕਿੰਨੇ ਸੋਹਣੇ ਆ। ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਪਿਆਰੇ ਆ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਨੈਕਸਟ ਦੇ ਰਹੀ ਹਾਂ ਤੁਹਾਨੂੰ ਆਫ ਵਾਈਟ ਦੇ ਨਾਲ ਬਲੈਕ, ਠੀਕ ਹੈ। ਇਹ ਰਹੇਗੀ ਜੀ ਡਾਟਸ ਵਾਲੀ ਸਲਵਾਰ ਤੇ ਦੇਖੋ ਕਿੰਨਾ ਸੋਹਣਾ ਸੂਟ ਬਣੇਗਾ ਇਹ ਬਣਨ ਤੋਂ ਬਾਅਦ। ਦੇਖੋ ਇਹਨਾਂ ਦੀ ਪੈਕਿੰਗ ਹੋਈ ਵੀ ਆ ਵਿੱਚ ਪੇਪਰ ਪਾ ਕੇ, ਨਹੀਂ ਤਾਂ ਇਹ ਬਹੁਤ ਜ਼ਿਆਦਾ ਸੌਫਟ ਸਟੱਫ ਆ। ਇਹ ਦੇਖੋ ਕਿੰਨਾ ਪਿਆਰਾ ਇਹਦਾ ਦੁਪੱਟਾ, ਬਲੈਕ ਐਂਡ ਆਫ ਵਾਈਟ ਜਿਹਾ ਕਲਰ ਆ ਜੀ। ਇਹ ਜਿਹੜੇ ਤੁਹਾਨੂੰ ਮੈਂ ਹੁਣ ਸੂਟ ਦਿਖਾਵਾਂਗੇ, ਇਹਦੇ ਨਾਲ ਸਲਵਾਰ ਇਹ ਵਾਲੀ ਪ੍ਰਿੰਟ ਦੀ ਰਹੇਗੀ, ਠੀਕ ਹੈ। ਨੈਕ ਦੇ ਉੱਪਰ ਡਿਜ਼ਾਈਨ। ਇਹ ਹੈਗਾ ਜੀ ਇਹਦਾ ਦੁਪੱਟਾ। ਇਹ ਹੈਗੇ ਜੀ ਇਸ ਡਿਜ਼ਾਈਨ ਦੀ ਸਲਵਾਰ, ਠੀਕ ਹੈ। ਇਹ ਸਾਰੇ ਆਫ ਵਾਈਟ ਦੇ ਨਾਲ ਬਲੈਕ ਬੇਸ ਤੇ ਹੀ ਆ। ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ ਜੀ। ਨੈਕਸਟ ਹੈਗਾ ਇਹ ਵਾਲੀ ਬਹੁਤ ਪਿਆਰੀ ਲਾਈਨ ਦੇ ਨਾਲ, ਇਹਦੇ ਨਾਲ ਸਲਵਾਰ ਰਹੇਗੀ ਡਾਟਸ ਵਾਲੀ ਤੇ ਦੁਪੱਟਾ ਜਿਹੜਾ ਇਹ ਖੁੱਲਿਆ ਹੋਇਆ ਜੀ ਸੇਮ ਇਹਦੇ ਨਾਲ ਦਾ ਹੀ ਆ, ਠੀਕ ਹੈ।
ਪ੍ਰਾਈਸ ਹੈਗੇ ਨੇ ਸਾਰੇ ਸੂਟਾਂ ਦੇ ਗਿਆਰਾਂ ਸੌ ਪੰਜਾਹ, ਪੰਜਾਬ ਦੇ ਵਿੱਚ ਪੰਜਾਹ ਰੁਪਏ ਸ਼ਿਪਿੰਗ ਲੱਗੇਗੀ ਤੇ ਅਦਰ ਸਟੇਟ ਤੁਸੀਂ ਪੁੱਛ ਕੇ ਇਹਨਾਂ ਦੇ ਸ਼ਿਪਿੰਗ ਚਾਰਜਸ ਨਾਲ ਪੇ ਕਰਨੇ ਆ ਪਲੀਜ਼। ਤੇ ਇਹ ਹੈਗੀ ਆ ਸਲਵਾਰ ਨੈਕਸਟ ਡਿਜ਼ਾਈਨ ਦੀ, ਠੀਕ ਹੈ ਜੀ। ਤੇ ਦੇਖੋ ਕਿੰਨਾ ਪਿਆਰਾ ਬਰੀਕ ਜਿਹਾ ਡਿਜ਼ਾਈਨ ਆ। ਇਹ ਹੈਗਾ ਦੁਪੱਟਾ, ਗ੍ਰੇ ਕਲਰ, ਯੈਲੋ ਤੇ ਪਿਸਤਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਥੋੜਾ ਲੌਂਗ ਚੱਲਾਂਗੇ ਜੀ ਆਪਾਂ ਆਫਰ ਵਾਲੀਆਂ ਵੀਡੀਓ ਨੂੰ ਲੈ ਕੇ, ਕਿਉਂਕਿ ਇੱਕ ਤਾਂ ਮੈਸੇਜ ਕਾਫੀ ਨੇ ਤੇ ਇੱਕ ਸਾਡੇ ਕੋਲ ਸਟਾਕ ਵੀ ਬਹੁਤ ਜ਼ਿਆਦਾ ਇਕੱਠਾ ਹੋ ਗਿਆ। ਸਿਰਫ ਅਸੀਂ ਸੇਲ ਦੇ ਚੱਕਰਾਂ 'ਚ ਬਹੁਤ ਸਾਰਾ ਸਟਾਕ ਇਕੱਠਾ ਕਰ ਲਿਆ। ਦੇਖਦੇ ਹਾਂ ਹੁਣ ਕਿੰਨੇ ਦਿਨ ਲਗਾਉਂਦੇ ਆ, ਹੋ ਸਕਦਾ ਵਨ ਮੰਥ ਤੱਕ ਹੀ ਨਾ ਚਲੇ ਜਾਵੇ, ਹੋ ਸਕਦਾ ਪੰਦਰਾਂ ਦਿਨ ਦੀ ਹੋਵੇ, ਇਹ ਕੁਝ ਨਹੀਂ ਪਤਾ ਹੈਗਾ ਜਿੰਨਾ ਚਿਰ ਸਟਾਕ ਅਸੀਂ ਉਹਨੂੰ ਕੱਢਦੇ ਹਾਂ। ਤੇ ਬਾਕੀ ਜੋ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you so much, thank you.